ਮੈਂ ਜੱਸਾ ਭਲੂਰ ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਬਾਰੇ ਤੇ ਇੱਕ ਦੋ ਹੋਰ ਟੀਮਾਂ ਦੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ, ਅੱਜ ਮੁਕਤਸਰ ਜ਼ਿਲ੍ਹੇ ਦੇ ਪਿੰਡ ਜਗਤ ਸਿੰਘ ਵਾਲੇ ਕਬੱਡੀ ਦਾ ਮੈਚ ਹੋਣਗੇ ਓਪਨ ਦੇ ਤਿੰਨ ਬਾਹਰੋਂ। ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਕਵੰਜਾ ਹਜ਼ਾਰ, ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਪਹਿਲੀ ਟੀਮ ਬਣੀ ਘਰਾਚੋਂ ਦੀ, ਜਿਸ ਵਿੱਚ ਕੁਲਜੀਤਾ, ਕਰਨ, ਵਿੱਕੀ, ਬੂਰਾ ਜਗਮਾਲ ਵਾਲੀ, ਅਮਰਤ ਫਤਿਹਗੜ੍ਹ, ਛੰਨਾ, ਭੋਲਾ ਜਲਾਣੀ। ਇਹ ਟੀਮ ਭੱਲ ਮਾਜਰੇ ਦੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ, ਟੀਮ ਬਣੀ ਹੈ ਕਲਿਆਣ ਸੁੱਖੇ ਦੀ, ਜਿਸ ਵਿੱਚ ਨਿੱਕੂ, ਬਲਕਰਨ, ਜਸ਼ਨ, ਹਰਮਨ, ਲਵੀ, ਪੀਤਾ, ਸ਼ਰਨਾ ਡੱਗਰਮਾਣਾ, ਚਰਨੀ ਰਾਏ ਧਰਾਣਾ ਤੇ ਜਾਫੀ ਦੋਸਤੋ ਸੋਨਾ ਬਾਂਦਰ ਰੋਡ ਤੇ ਜਾਂ ਅਮਰੀਕ ਬਾਲਿਆਂ ਵਾਲੀ, ਇਹਨਾਂ ਦੋਵਾਂ ਚੋਂ ਇੱਕ ਜਾਫੀ ਖੇਡੇਗਾ। ਇਹ ਟੀਮ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਮੱਤੇ ਦੀ, ਜਿਸ ਵਿੱਚ ਅੰਕਿਤ ਢੰਡ, ਦੀਪਾ ਜਲਾਲਪੁਰ, ਇੰਦਰ ਤਲਵੰਡੀ ਰਾਏ, ਗਗਨ, ਪੱਪੂ, ਸੀਪਾ ਤੇ ਧੰਮਾ। ਇਹ ਟੀਮ ਵੀ ਮੱਤੇ ਦੀ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਸਾਧੂ ਵਾਲੇ ਦੀ, ਜਿਸ ਵਿੱਚ ਜਗਮੀਤ, ਜੱਗਾ, ਭੌਰਾ, ਨੋਵਾ ਦਬੜੀਖਾਨਾ, ਭੀਸ਼ਾ ਖਿਆਲੀ ਵਾਲਾ ਅਤੇ ਲੱਖਾ ਸਾਫੂ ਵਾਲਾ ਖੇਡਣਗੇ ਦੋਸਤੋ। ਇਹ ਟੀਮ ਵੀ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਆਪਾਂ ਨੂੰ ਕੋਲ ਟੀਮਾਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਜੇਕਰ ਜਾਣਕਾਰੀ ਵਧੀਆ ਲੱਗੀ ਵੀਡੀਓ ਵਿੱਚ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਕਰ ਦੇਣਾ ਫੋਲੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ।